ਦੀ ਆਵਾਜ਼ ਚੈਨਲ ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਆ। ਦੋਸਤੋ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਰਨਾਲੇ ਜ਼ਿਮਨੀ ਚੋਣਾਂ ਦਾ ਜਿਹੜਾ ਇਕੱਠ ਹੈ। ਦੋਸਤੋ, ਵਾਲਮੀਕ ਚੌਂਕ ਦੇ ਵਿੱਚ ਇੱਕ ਪਾਸੇ ਕਾਂਗਰਸ ਦਾ ਇਕੱਠ ਹੈ ਤੇ ਦੂਸਰੇ ਪਾਸੇ ਗੁਰਦੀਪ ਬਾਠ ਦਾ ਇਕੱਠ ਹੈ। ਗੱਲ ਇੱਥੇ ਦੱਸਣਯੋਗ ਹੈ ਕਿ ਗੁਰਦੀਪ ਬਾਠ ਦੇ ਨਾਲ ਅੱਜ 250 ਦੇ ਕਰੀਬ ਇਹ ਟਰੈਕਟਰ ਆਏ ਨੇਗੇ ਔਰ ਵੱਡੀ ਗਿਣਤੀ ਦੇ ਵਿੱਚ ਗੁਰਦੀਪ ਬਾਠ ਦੇ ਨਾਲ ਲੋਕਾਂ ਦਾ ਸਮਰਥਨ ਦਿੱਤਾ ਗਿਆ ਹੈਗਾ। ਦੂਸਰੀ ਤਰਫ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦੀ, ਤਾਂ ਉਹਨਾਂ ਦੇ ਨਾਲ ਵੀ ਜਿਹੜਾ ਇਕੱਠ ਹੈ ਬਹੁਤ ਵੱਡੀ ਗਿਣਤੀ ਵਿੱਚ ਹੈ ਔਰ ਵਾਲਮੀਕ ਚੌਂਕ ਦੇ ਵਿੱਚ ਜਿਹੜੇ ਦੋਨੇ ਪਾਰਟੀਆਂ ਨਾਲ ਉਹਨਾਂ ਦਾ ਇਕੱਠ ਦੇਖ ਲਓ ਤੁਸੀਂ, ਜਿਹੜਾ ਉਹਨਾਂ ਦਾ ਇਕੱਠ ਹੈਗਾ ਤੁਸੀਂ ਦੇਖ ਸਕਦੇ ਹੋ ਕਿ ਠਾਠਾ ਮਾਰਦਾ ਇਕੱਠ ਹੈ। ਇੱਕ ਪਾਸੇ ਕਾਂਗਰਸ ਪਾਰਟੀ ਆਪਣਾ ਚੋਣ ਪ੍ਰਚਾਰ ਕਰ ਰਹੀ ਸੀ, ਉਹਨਾਂ ਨੂੰ ਮੌਕੇ 'ਤੇ ਵਾਲਮੀਕ ਚੌਂਕ ਦੇ ਵਿੱਚ ਰੁਕਣਾ ਪਿਆ ਔਰ ਬਾਠ ਦੇ ਜਿਹੜੇ ਟਰੈਕਟਰ ਜਿਹੜੇ ਉਹਨਾਂ ਦੇ ਸਮਰਥਨ ਉਹਨਾਂ ਦੇ ਸਪੋਰਟ ਦੇ ਵਿੱਚ ਆਏ ਨੇ ਤੇ ਉਹਨਾਂ ਨੂੰ ਲੰਘਾਉਣ ਦੇ ਲਈ ਉਹਨਾਂ ਨੂੰ ਅੱਗੇ ਯਤਨ ਕੀਤਾ ਜਾ ਰਿਹਾ ਕਿ ਉਹਨਾਂ ਜਿਹੜੇ ਟਰੈਕਟਰ ਨੇਗੇ ਉਹਨਾਂ ਨੂੰ ਲੰਘਾ ਦਿੱਤਾ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਜੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਵੱਲੋਂ ਕਾਂਗਰਸ ਪਾਰਟੀ ਦੇ ਵਿੱਚ ਅਤੇ ਗੁਰਦੀਪ ਬਾਠ ਦੇ ਹੱਕ ਦੇ ਵਿੱਚ ਇੱਥੇ ਲੋਕਾਂ ਦਾ ਹੜ੍ਹ ਆਇਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਕੱਠ ਕਿੰਨਾ, ਮਤਲਬ ਲੋਕਾਂ ਵਿੱਚ ਉਤਸ਼ਾਹ ਤੇ ਕਿੰਨੇ ਉਤਸ਼ਾਹ ਦੇ ਨਾਲ ਲੋਕ ਆਪਣੇ ਵਾਹਨ ਲੈ ਕੇ ਉਹਨਾਂ ਦੇ ਹੱਕ ਦੇ ਲਈ ਉਹਨਾਂ ਨੂੰ ਵੋਟ ਦੇ ਲਈ ਆਏ ਨੇਗੇ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪੂਰਾ ਜਿਹੜਾ ਜਾਮ ਲੱਗ ਚੁੱਕਿਆ ਹੈਗਾ। ਇੱਥੋਂ ਦੇ ਜਿਹੜੇ ਪਿੰਡਾਂ ਦੇ ਲੋਕ ਖਰੀਦਦਾਰੀ ਕਰਨ ਆਏ ਨੇ, ਉਹਨਾਂ ਲਈ ਬੜੀ ਦਿੱਕਤ ਖੜੀ ਹੋਈ ਆ ਕਿ ਉਹਨਾਂ ਦੇ ਜਿਹੜੇ ਵਾਹਨ ਨੇ ਉਹਨਾਂ ਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ ਅੱਗੇ, ਕਿਉਂਕਿ ਦੋਨੇ ਪਾਰਟੀਆਂ ਕਾਂਗਰਸ ਅਤੇ ਗੁਰਦੀਪ ਬਾਠ ਜੋ ਆਜ਼ਾਦ ਚੋਣ ਲੜ ਰਿਹਾ ਹੈਗਾ ਤੇ ਉਹ ਇਸ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਇੱਕ ਤਰਫਾ ਕਾਲੇ ਢਿੱਲੋਂ ਦਾ ਇਕੱਠ ਹੈ ਤੇ ਦੂਸਰੀ ਤਰਫਾ ਗੁਰਦੀਪ ਬਾਠ ਦੇ ਨਾਲ ਵੀ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਵੱਡੇ ਸਮਰਥਨ ਨੇ। ਅੱਜ ਉਹਨਾਂ ਜਿਹੜਾ ਕਾਫਲਾ ਹੈਗਾ ਐਡੀ ਵੱਡੀ ਗਿਣਤੀ ਦੇ ਵਿੱਚ ਚੱਲ ਰਿਹਾ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਕੱਠ ਹੈਗਾ ਮੁੱਕਣ ਦਾ ਨਾਂ ਨਹੀਂ ਲੈ ਰਿਹਾ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਗੁਰਦੀਪ ਬਾਠ ਦੇ ਹੱਕ ਵਿੱਚ ਲੋਕ ਚੋਣ ਪ੍ਰਚਾਰ ਲਈ ਆਏ ਨੇਗੇ। ਤੇ ਦੂਸਰੀ ਤਰਫ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਵਿੱਚ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਹੱਕ ਵਿੱਚ ਵੀ ਬਹੁਤ ਲੋਕਾਂ ਦਾ ਹਜੂਮ ਆਇਆ ਹੋਇਆ। ਵੱਡੀ ਗਿਣਤੀ ਦੇ ਵਿੱਚ ਦੇਖੋ ਕਿ ਪੁਲਿਸ ਪ੍ਰਸ਼ਾਸਨ ਬੰਨਿਓ ਵੀ ਜਿਹੜਾ ਜਾਮ ਲੱਗ ਚੁੱਕਿਆ, ਲੋਕਾਂ ਨੂੰ ਲੰਘਾਉਣ ਦੇ ਲਈ ਜਿਹੜਾ ਜਾਮ ਤੁੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਤੇ ਉਹ ਵੀ ਅੱਗੇ ਪਾਸ ਕਰ ਰਿਹਾ ਕਿ ਜਿਹੜਾ ਰਸਤਾ ਖੁੱਲ੍ਹਾ ਕੀਤਾ ਜਾਵੇ। ਦੋਸਤੋ, ਲੋਕਾਂ ਦੇ ਵਿੱਚ ਬੜਾ ਉਤਸ਼ਾਹ ਗਾ ਇਸ ਜਿਮਨੀ ਚੋਣਾਂ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਪਾਰਟੀ ਦਾ ਵੀ ਬਹੁਤ ਵੱਡਾ ਇਕੱਠ ਹੈ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ। ਅੱਜ ਚੋਣਾਂ ਦਾ ਜਿਹੜਾ ਲਾਸਟ ਦਿਨ ਹੈ, ਤੁਹਾਨੂੰ ਪਤਾ ਹੀ ਹੈ ਕਿ ਅੱਜ 4-5 ਵਜੇ ਦੇ ਕਰੀਬ ਜਿਹੜਾ ਚੋਣ ਪ੍ਰਚਾਰ ਹੈ ਉਹ ਖਤਮ ਹੋ ਜਾਊਗਾ। ਤੇ ਤੁਹਾਨੂੰ ਅਸੀਂ ਫਿਰ ਵੀ ਦੱਸ ਦਈਏ ਕਿ ਜਿਹੜਾ ਗੁਰਦੀਪ ਬਾਠ ਦਾ, ਤੁਸੀਂ ਦੇਖ ਸਕਦੇ ਹੋ ਕਿ ਆਮ ਜਿਹੜੀ ਜਨਤਾ ਹੈਗੀ, ਕਿਵੇਂ ਉਹਨਾਂ ਨੂੰ ਲੰਘਣ ਦੇ ਵਿੱਚ ਕਿੰਨੀ ਪਰੇਸ਼ਾਨੀ ਹੋ ਰਹੀ ਹੈਗੀ। ਤੇ ਦੂਸਰੀ ਤਰਫ ਦੋਨੋਂ ਪਾਰਟੀਆਂ ਜਿਹੜੀਆਂ ਇੱਥੇ ਬਾਲਮੀਕ ਚੌਂਕ ਦੇ ਵਿੱਚ ਇਕੱਠੀਆਂ ਹੋਈਆਂ ਨੇ, ਇੱਕ ਪਾਸੇ ਕਾਂਗਰਸ ਪਾਰਟੀ ਔਰ ਦੂਸਰੇ ਪਾਸੇ ਗੁਰਦੀਪ ਬਾਠ ਦਾ ਇਕੱਠ ਹੈ। ਤੇ ਦੋਸਤੋ, ਇੱਥੇ ਗੁਰਦੀਪ ਬਾਠ ਨੇ ਬਾਈਟ ਵਿੱਚ ਵੀ ਇਹ ਗੱਲ ਕਹੀ ਸੀ ਕਿ ਮੇਰਾ ਜਿਹੜਾ ਸਾਰਾ ਕਾਫਲਾ ਵੀ ਤੁਸੀਂ ਉਹ ਦੇਖ ਕੇ ਜਾਇਓ। ਕਾਫਲਾ ਐਡਾ ਵੱਡਾ ਗਾ ਕਿ ਵਾਕਈ ਮੰਨਣਯੋਗ ਸੀ ਕਿ ਗੁਰਦੀਪ ਬਾਠ ਦੇ ਹੱਕ ਦੇ ਵਿੱਚ ਲੋਕ ਆਪ ਮੁਹਾਰੇ ਚੋਣ ਪ੍ਰਚਾਰ ਵਿੱਚ ਉਤਰੇ ਨੇ। ਤੇ ਦੋਸਤੋ, ਤੁਸੀਂ ਦੇਖ ਲਓ ਕਿ ਵੱਡੀ ਗਿਣਤੀ ਦੇ ਵਿੱਚ ਕੁਲਦੀਪ ਸਿੰਘ ਕਾਲਾ ਢਿੱਲੋ ਦੇ ਹੱਕ ਦੇ ਵਿੱਚ ਵੀ ਲੋਕ ਵੱਡੀ ਗਿਣਤੀ ਵਿੱਚ ਪਹੁੰਚੇ ਨੇਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਜਿਹੜੇ ਝੰਡੇ ਨੇ ਕਿਵੇਂ ਹਿਲਾ ਕੇ ਲੋਕਾਂ ਵਿੱਚ ਵੱਡੀ ਲਹਿਰ ਹੈ। ਤੇ ਆਉਣ ਜਾਣ ਵਾਲੇ ਜਿਹੜੇ ਲੋਕ ਨੇਗੇ, ਜਿਹੜੇ ਆਮ ਪਿੰਡਾਂ 'ਚ ਲੋਕ ਖਰੀਦਦਾਰੀ ਕਰਨ ਆਏ ਨੇ, ਉਹਨਾਂ ਨੂੰ ਬੜੀ ਸਮੱਸਿਆ ਹੋ ਰਹੀ ਹੈ ਅੱਗੇ ਲੰਘਣ ਦੀ, ਅੱਗੇ ਜਾਣ ਦੀ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਜਾਮ ਹੈ ਉਹ ਪੂਰਾ ਲੱਗ ਚੁੱਕਿਆ ਤੇ ਪੂਰੇ ਮੇਲੇ ਵਾਲਾ ਮਾਹੌਲ ਬਣ ਚੁੱਕਿਆ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਕੱਠ ਹੈ ਪੂਰਾ ਠਾਠਾ ਮਾਰਦਾ ਹੋਇਆ ਇਕੱਠ ਹੈ। ਤੇ ਗੁਰਦੀਪ ਬਾਠ ਦੇ ਜਿਹੜੇ ਲੋਕ ਸਮਰਥਨ ਨੇ ਉਹਨਾਂ ਦੇ ਹੱਕ ਦੇ ਵਿੱਚ ਟਰੈਕਟਰ ਲੈ ਕੇ ਆਏ ਨੇਗੇ, ਉਹ ਉਸੇ ਤਰ੍ਹਾਂ ਲੰਘੇ ਜਾ ਰਹੇ ਨੇਗੇ। ਭਾਵੇਂ ਗੁਰਦੀਪ ਬਾਠ ਨੂੰ ਲੰਘੇ ਹੋਏ ਨੂੰ ਪੂਰਾ ਅੱਧਾ ਘੰਟਾ ਹੋ ਚੁੱਕਿਆ ਹੈਗਾ ਤੇ ਫਿਰ ਵੀ ਜਿਹੜੇ ਉਹਨਾਂ ਸਮਰਥਨ ਨੇ, ਜਿਹੜਾ ਇਕੱਠ ਹੈ ਉਹਨਾਂ ਦਾ ਹਲੇ ਤੱਕ ਨਹੀਂ ਮੁੱਕਿਆ। ਤੇ ਦੋਸਤੋ, ਕਾਂਗਰਸ ਪਾਰਟੀ ਉਸੇ ਤਰ੍ਹਾਂ ਇੱਕ ਤਰਫਾ ਖੜੀ ਹੈ ਤੇ ਗੁਰਦੀਪ ਬਾਠ ਦੇ ਜਿਹੜੇ ਪ੍ਰਚਾਰਕ ਨੇ ਉਹ ਉਸੇ ਤਰ੍ਹਾਂ ਮਤਲਬ ਖੜੇ ਨੇ, ਲੰਘ ਰਹੇ ਨੇਗੇ ਤੇ ਉਸੇ ਤਰ੍ਹਾਂ ਗੱਲ ਕਰ ਰਹੇ ਨੇਗੇ। ਤੇ ਗੱਲ ਕਰਦੇ ਹਾਂ ਕਿ ਉਸੇ ਤਰ੍ਹਾਂ ਜਿਹੜਾ ਸਮਰਥਨ ਹੈ ਲੋਕਾਂ ਦਾ, ਲੋਕਾਂ ਵਿੱਚ ਕਿੰਨਾ ਉਤਸ਼ਾਹ ਹੈਗਾ। ਤੁਸੀਂ ਭਲੀ ਭਾਂਤੀ ਦੇਖ ਰਹੇ ਹੋਗੇ ਕਿ ਜਿਹੜਾ ਲੋਕ ਉਹਨਾਂ ਦੇ ਚਾਹਣ ਵਾਲੇ ਨੇ, ਚੋਣ ਪ੍ਰਚਾਰ ਚੋਣ ਮੁਹਿੰਮ ਦੇ ਵਿੱਚ ਆਏ ਨੇਗੇ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਲੋਕਾਂ ਨੂੰ ਅੱਗੇ ਲੰਘਾਇਆ ਜਾ ਰਿਹਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਇਕੱਠ ਹੈ ਲੋਕਾਂ ਦਾ, ਜਿਹੜਾ ਵੱਡੀ ਗਿਣਤੀ ਦੇ ਵਿੱਚ ਇਕੱਠ ਹੈਗਾ ਤੇ ਜਾਮ ਲੱਗ ਚੁੱਕਿਆ ਹੈਗਾ ਜੀ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਬੜੇ ਠੰਡੇ ਸੁਭਾਅ ਦੇ ਨਾਲ ਲੋਕਾਂ ਨੂੰ ਫੋਲੋ ਕੀਤਾ ਜਾ ਰਿਹਾ ਔਰ ਰਸਤਾ ਖਾਲੀ ਕਰਾਇਆ ਜਾ ਰਿਹਾ। ਦੋਨੇ ਪਾਰਟੀਆਂ ਇਕੱਠੀਆਂ ਹੋ ਗਈਆਂ ਬਾਲਮੀਕ ਚੌਂਕ ਦੇ ਵਿੱਚ। ਤੇ ਦੋਸਤੋ, ਗੁਰਦੀਪ ਬਾਠ ਦਾ ਇਕੱਠ ਇੰਨਾ ਜ਼ਿਆਦਾ ਆ ਕਿ ਲੋਕ ਅੱਜ ਦੇਖਦੇ ਰਹਿ ਗਏ। ਗੱਲ ਕਰੀਏ ਦੂਜੀ ਤਰਫ ਆਪਾਂ ਗੱਲ ਕਰੀਏ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋ ਦੇ ਹੱਕ ਵਿੱਚ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਜਿਹੜਾ ਇਕੱਠ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਇਕੱਠ ਹੈ ਲੋਕਾਂ ਦਾ, ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਸ਼ਾਮਲ ਹੋਏ ਨੇ ਉਹਨਾਂ ਦੇ ਚੋਣ ਪ੍ਰਚਾਰ ਮੁਹਿੰਮ ਦੇ ਵਿੱਚ। ਕਿਸਮਤ ਕਿਸ ਦਾ ਸਾਥ ਦੇਵੇਗੀ, ਕਿਸ ਦੇ ਸਿਰ ਤੇ ਤਾਜ ਹੋਵੇਗਾ, ਔਰ ਆਉਣ ਵਾਲੀ 20 ਤਰੀਕ ਦੱਸੇਗੀ ਕਿ ਕੌਣ ਇਸ ਹਲਕਾ ਵਿਧਾਇਕ ਜਿਹੜਾ ਮਤਲਬ MLA ਆ ਇੱਥੋਂ ਦਾ ਕੌਣ ਬਣੇਗਾ। ਪਰ ਅੱਜ ਦੀ ਗੱਲ ਕਰੀਏ ਤਾਂ ਅੱਜ ਲੋਕਾਂ ਦੇ ਬੜਾ ਜੋਸ਼ ਹੈ ਲੋਕਾਂ ਦੇ ਮਨ ਦੇ ਵਿੱਚ। ਲੋਕ ਮਤਲਬ ਆਪੋ ਆਪਣੇ ਜਿਹੜੇ ਕੈਂਡੀਡੇਟ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ, ਉਹਨਾਂ ਦੇ ਹੱਕ ਦੇ ਵਿੱਚ ਆਏ ਨੇਗੇ ਤੇ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਵਿੱਚ ਕਿੰਨਾ ਉਤਸ਼ਾਹ ਹੈਗਾ ਤੇ ਕਾਂਗਰਸ ਪਾਰਟੀ ਜਿਹੜੀ ਥੋੜ੍ਹੀ ਅੱਗੇ ਵਧਣੀ ਜਾ ਰਹੀ ਆ, ਜਿਹੜੀ ਬਾਜ਼ਾਰ ਵੱਲ ਚੱਲਣ ਲੱਗੀ ਆ ਤੇ ਜਿਹੜੇ ਟਰੈਕਟਰਾਂ ਦਾ ਕਾਫਲਾ ਸੀ ਉਹ ਰੋਕ ਦਿੱਤਾ ਗਿਆ ਗਾ ਔਰ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਸੀ ਜਾਂ ਆਪਾਂ ਕਹਿ ਦਈਏ ਉਹਨਾਂ ਦੇ ਸਮਰਥਨ ਸੀਗੇ, ਉਹਨਾਂ ਨੂੰ ਆਗਿਆ ਦੇ ਦਿੱਤੀ ਗਈ ਹੈ ਕਿ ਉਹ ਬਾਜ਼ਾਰ ਵੱਲ ਅੱਗੇ ਲੰਘਣਗੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਵੱਡੀ ਗਿਣਤੀ ਦੇ ਵਿੱਚ ਇਕੱਠ ਹੈ, ਠਾਠਾ ਮਾਰਦਾ ਹੋਇਆ ਇਕੱਠ ਹੈਗਾ ਤੇ ਪੂਰਾ ਜਾਮ ਲੱਗ ਚੁੱਕਿਆ ਇੱਥੇ। ਕੁਲਦੀਪ ਸਿੰਘ ਕਾਲਾ ਢਿੱਲੋਂ ਜਿਹੜੇ ਸਮਰਥਨ ਨੇ ਉਹ ਅੱਗੇ ਹੁਣ ਸ਼ਹੀਦ ਭਗਤ ਸਿੰਘ ਚੌਂਕ ਵੱਲ ਅੱਗੇ ਵਧ ਰਹੇ ਨੇਗੇ। ਇਸ ਵਕਤ ਵਾਲਮੀਕ ਚੌਂਕ ਦੇ ਵਿੱਚ ਖੜੇ ਨੇ ਸਾਰੇ ਤੇ ਜਿਹੜੀਆਂ ਦੋਨੇ ਪਾਰਟੀਆਂ ਨੇ ਉਹ ਵੀ ਆਪਣਾ ਰਸਤਾ ਮੰਗ ਰਹੇ ਨੇ। ਗੁਰਦੀਪ ਬਾਠ ਦੇ ਬੰਦੇ ਵੀ ਰੁਕਣ ਦਾ ਨਾਂ ਨਹੀਂ ਲੈਂਦੇ, ਉਹ ਵੀ ਕਹਿ ਰਹੇ ਨੇ ਕਿ ਸਾਨੂੰ ਅੱਗੇ ਜਾਣ ਦਿੱਤਾ ਜਾਵੇ। ਉਸੇ ਤਰ੍ਹਾਂ ਜਿਹੜੇ ਟਰੈਕਟਰ ਨੇ ਉਹਨਾਂ ਦੇ ਅੱਗੇ ਵਧ ਰਹੇ ਨੇ ਔਰ ਦੂਸਰੀ ਤਰਫ ਕਾਲਾ ਢਿੱਲੋਂ ਦੇ ਜਿਹੜੇ ਸਮਰਥਨ ਨੇ ਉਹ ਵੀ ਅੱਗੇ ਵਧਣਾ ਚਾਹੁੰਦੇ ਨੇ, ਪਰ ਵਾਲਮੀਕ ਚੌਂਕ ਦੇ ਵਿੱਚ ਇਹ ਦੋਨੇ ਪਾਰਟੀਆਂ ਜਿਹੜੀਆਂ ਇਕੱਠੀਆਂ ਹੋ ਗਈਆਂ ਨੇ। ਇੱਕ ਪਾਸੇ ਆਜ਼ਾਦ ਉਮੀਦਵਾਰ ਹੈ ਜਿਹਨੂੰ ਆਪਾਂ ਤੁਸੀਂ ਭਲੀ ਭਾਂਤੀ ਜਾਣਦੇ ਹੋ, ਆਮ ਆਦਮੀ ਪਾਰਟੀ ਦੇ ਵਿੱਚੋਂ ਨਿਕਲ ਕੇ ਆਇਆ ਤੇ ਗੁਰਦੀਪ ਸਿੰਘ ਬਾਠ। ਗੁਰਦੀਪ ਸਿੰਘ ਬਾਠ ਦੇ ਜਿਹੜੇ ਸਮਰਥਨ ਨੇ ਉਹ ਵੀ ਵੱਡੀ ਗਿਣਤੀ ਦੇ ਵਿੱਚ ਇੱਥੋਂ ਜੀ ਆਪਣੇ ਟਰੈਕਟਰ ਲੈ ਕੇ ਲੰਘ ਰਹੇ ਨੇਗੇ ਤੇ ਦੂਸਰੀ ਤਰਫ ਕੁਲਦੀਪ ਸਿੰਘ ਕਾਲਾ ਢਿੱਲੋਂ, ਜਿਨ੍ਹਾਂ ਨੂੰ ਅੱਜ ਕਿਹਾ ਜਾ ਰਿਹਾ ਹੈਗਾ ਕਿ ਅੱਜ ਮੇਨ ਰੀੜ ਤੇ ਚੱਲ ਰਹੇ ਨੇ ਔਰ ਮੇਨ ਰੀੜ ਤੇ ਚੱਲਣ ਵਾਲੇ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਹੱਕ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ, ਵੱਡਾ ਸਮਰਥਨ ਦੇ ਰਹੇ ਨੇ ਲੋਕ, ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਜਿਹੜਾ ਕਾਫਲਾ ਬਹੁਤ ਵੱਡਾ ਕਾਫਲਾ ਇੱਥੇ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਆਏ ਨੇਗੇ। ਤੇ ਦੋਸਤੋ, ਜਿਵੇਂ ਤੁਹਾਨੂੰ ਅਸੀਂ ਇਹ ਅਪਡੇਟ ਦਿਖਾਈ ਹੈ, ਤੁਹਾਨੂੰ ਹੋਰ ਵੀ ਇਸ ਤਰ੍ਹਾਂ ਦੀ ਅਪਡੇਟ ਦਿਖਾਉਂਦੇ ਰਵਾਂਗੇ ਅਸੀਂ। ਪਰ ਤੁਹਾਨੂੰ ਅਸੀਂ ਇਹ ਦੱਸ ਦਈਏ, ਜਿਹੜਾ ਇਹ ਇਸ ਵਕਤ ਜਾਮ ਲੱਗਿਆ ਹੋਇਆ, ਇਸ ਵਕਤ ਪੂਰੀ ਟ੍ਰੈਫਿਕ ਜਾਮ ਹੋ ਚੁੱਕੀ ਹੈ। ਦੋਨੇ ਪਾਰਟੀਆਂ ਇੱਥੇ ਵਾਲਮੀਕ ਚੌਂਕ ਦੇ ਵਿੱਚ ਦੋਨੇ ਪਾਰਟੀਆਂ ਪਹੁੰਚੀਆਂ ਨੇਗੀਆਂ ਤੇ ਇੱਕ ਪਾਸੇ ਕਾਂਗਰਸ ਪਾਰਟੀ ਹੈ ਔਰ ਦੂਸਰੇ ਪਾਸੇ ਗੁਰਦੀਪ ਸਿੰਘ ਬਾਠ ਦੇ ਜਿਹੜੇ ਟਰੈਕਟਰ ਨੇ ਉਸੇ ਤਰ੍ਹਾਂ ਕੰਟੀਨਿਊ ਚੱਲ ਰਹੇ ਨੇਗੇ। ਵੱਡੀ ਗਿਣਤੀ ਦੇ ਵਿੱਚ ਜਿਹੜੇ ਗੁਰਦੀਪ ਬਾਠ ਦੇ ਹੱਕ ਦੇ ਵਿੱਚ ਲੋਕ ਸਮਰਥਨ ਦਿੱਤੇ ਨੇ, ਉਸੇ ਤਰ੍ਹਾਂ ਜਿਹੜੇ ਲੋਕ ਉਹਨਾਂ ਦੇ ਚਾਹਣ ਵਾਲੇ ਨੇ ਟਰੈਕਟਰ ਲੈ ਕੇ ਉੱਥੋਂ ਹੀ ਲੰਘ ਰਹੇ ਨੇਗੇ। ਪਰ ਉਸੇ ਤਰ੍ਹਾਂ ਹੀ ਕੁਲਦੀਪ ਸਿੰਘ ਕਾਲੇ ਦੀ ਗੱਲ ਕਰੀਏ ਤਾਂ ਉਹਨਾਂ ਦੇ ਚਾਹਣ ਵਾਲੇ ਵੀ ਬੜੇ ਨੇਗੇ ਤੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਵੀ ਲੋਕ ਸਮਰਥਨ ਦੇਣ ਲਈ ਪਹੁੰਚੇ ਨੇ, ਉਹਨਾਂ ਦੇ ਹੱਕ ਦੀ VOTING ਕਰ ਰਹੇ ਨੇ, ਕਿਉਂਕਿ ਅੱਜ ਚੋਣਾਂ ਦਾ ਲਾਸਟ ਦਿਨ ਹੈਗਾ। ਦੋਸਤੋ, ਉਸੇ ਤਰ੍ਹਾਂ ਫੇਰ ਜਿਵੇਂ ਕਹਿ ਦਈਏ ਆਪਾਂ, ਫੇਰ ਲੋਕ ਉਸ ਤਰ੍ਹਾਂ ਅੜ ਗਏ। ਇੱਕ ਪਾਸੇ ਟਰੈਕਟਰ ਨੇਗੇ, ਉਹ ਕਹਿੰਦੇ ਪਹਿਲਾਂ ਸਾਨੂੰ ਲੰਘਾਓ ਤੇ ਦੂਸਰੀ ਤਰਫ ਕਹਿ ਰਹੇ ਨੇ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਜਿਹੜੇ ਨੇ ਸਮਰਥਨ ਨੇ, ਉਹ ਕਹਿੰਦੇ ਨੇ ਸਾਨੂੰ ਅੱਗੇ ਜਾਣ ਦਿਓ।
ਤੇ ਕਾਂਗਰਸ ਪਾਰਟੀ ਦੇ ਫਿਰ ਜਿਹੜੇ ਹਮਦਰਦ ਲੋਕ ਜਿਹੜੇ ਚੋਣ ਪ੍ਰਚਾਰ ਲਈ ਆਏ ਨੇ, ਉਹ ਰੁਕ ਗਏ ਨੇ ਤੇ ਗੁਰਦੀਪ ਬਾਠ ਦੇ ਜਿਹੜੇ ਟਰੈਕਟਰ ਆਏ ਸੀਗੇ ਤੇ ਉਹਨਾਂ ਨੂੰ ਲੰਘਣ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਇਜਾਜ਼ਤ ਦੇ ਦਿੱਤੀ ਗਈ ਆ। ਤੇ ਉਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਨੇ, ਪਿਛਲੇ ਜਿਹੜੇ ਟਰੈਕਟਰ ਨੇ ਤੁਸੀਂ ਦੇਖ ਸਕਦੇ ਹੋ ਦੂਰੋਂ ਤਸਵੀਰਾਂ ਦੇ ਵਿੱਚ, ਕਾਂਗਰਸ ਪਾਰਟੀ ਨੇ ਪਿੱਛੇ ਹੀ ਰੋਕ ਦਿੱਤੇ। ਗੁਰਦੀਪ ਸਿੰਘ ਬਾਠ ਦੇ ਜਿਹੜੇ ਟਰੈਕਟਰ ਆ ਰਹੇ ਸੀਗੇ, ਉਹ ਬਾਲਮੀਕ ਚੌਂਕ ਤੋਂ ਪਿੱਛੇ ਰੋਕ ਦਿੱਤੇ, ਜਿਹੜੇ ਲੰਘ ਗਏ ਉਹਨਾਂ ਨੂੰ ਲੰਘਣ ਦਿੱਤਾ ਗਿਆ ਜੀ। ਤੇ ਦੋਸਤੋ, ਹੁਣ ਦੇਖਣਾ ਇਹ ਆ ਕਿ ਉਹ ਰੁਕਣਗੇ ਜਾਂ ਨਹੀਂ ਰੁਕਣਗੇ। ਚੱਲ ਪਏ ਅੱਗੇ ਟਰੈਕਟਰ, ਰੁਕੇ ਨਹੀਂ। ਨੌਜਵਾਨਾਂ ਨੇ ਗੱਲ ਨਹੀਂ ਮੰਨੀ। ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਕਿਹਾ ਗਿਆ ਸੀ ਕਿ ਵੀ ਤੁਸੀਂ ਇਹਨੂੰ ਰੋਕ ਦਿਓ, ਪਰ ਨਹੀਂ ਰੁਕੇ। ਉਸੇ ਤਰ੍ਹਾਂ ਕਾਫਲਾ ਜਿਹੜਾ ਜਾਰੀ ਆ ਤੇ ਬਾਲਮੀਕ ਚੌਂਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕਿਵੇਂ ਲੋਕਾਂ ਦਾ ਜਿਹੜਾ ਇਕੱਠ ਹੈ, ਭਾਰੀ ਇਕੱਠ ਹੈ ਦੋਨਾਂ ਪਾਰਟੀਆਂ ਨੂੰ ਲੈ ਕੇ। ਗੁਰਦੀਪ ਸਿੰਘ ਬਾਠ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਲੋਕ ਜਿਹੜੇ ਚਾਹਣ ਵਾਲੇ ਨੇ, ਅੱਜ ਚੋਣ ਪ੍ਰਚਾਰ ਦੇ ਵਿੱਚ ਪਹੁੰਚੇ ਨੇ। ਜਿਵੇਂ ਅਸੀਂ ਤੁਹਾਨੂੰ ਇਹ ਅਪਡੇਟ ਦਿਖਾਈ ਹੈ, ਇਸੇ ਤਰ੍ਹਾਂ ਸਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀ ਅਸੀਂ ਅਪਡੇਟ ਦਿਖਾਵਾਂਗੇ। ਦੋਸਤੋ, ਤੁਹਾਨੂੰ ਅਸੀਂ ਪਹਿਲਾਂ ਬਾਜ਼ਾਰ ਦਿਖਾ ਦਈਏ। ਬਾਲਮੀਕ ਚੌਂਕ ਦੇ ਵਿੱਚ ਕਾਲਾ ਢਿੱਲੋਂ ਦੇ ਸਮਰਥਨ ਨੇ ਤੇ ਉੱਥੇ ਹੀ ਗੁਰਦੀਪ ਬਾਠ ਨੂੰ ਚਾਹਣ ਵਾਲੇ ਜਿਹੜੇ ਅੱਜ ਲੰਬੀ ਰੋਡ ਮਾਰਚ ਕਰ ਰਹੇ ਨੇ। ਵੱਡੀ ਗਿਣਤੀ ਦੇ ਵਿੱਚ 250 ਦੇ ਕਰੀਬ ਟਰੈਕਟਰ ਲੈ ਕੇ ਗੁਰਦੀਪ ਬਾਠ ਦੇ ਹੱਕ ਵਿੱਚ ਆਏ ਨੇਗੇ ਤੇ ਉੱਥੇ ਹੀ ਬਰਨਾਲੇ ਜ਼ਿਲ੍ਹੇ ਨੂੰ ਹਿਲਾ ਕੇ ਤੇ ਹਿਲਾ ਦੇਣ ਵਾਲਾ ਜਿਹੜਾ ਇਕੱਠ ਹੈ, ਗੁਰਦੀਪ ਬਾਠ ਦਾ ਇਕੱਠ ਹੈ ਜਿਹੜਾ, ਤੇ ਦੂਸਰੀ ਤਰਫ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਸਮਰਥਨ ਵੀ ਇੱਥੇ ਪਹੁੰਚੇ ਹੋਏ ਨੇਗੇ। ਤੇ ਜਿਵੇਂ ਤੁਹਾਨੂੰ ਅਸੀਂ ਅਪਡੇਟ ਦਿਖਾਈ ਹੈ, ਇਹ ਤਰ੍ਹਾਂ ਤੁਹਾਨੂੰ ਹੋਰ ਵੀ ਅਪਡੇਟ ਦਿਖਾਵਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹੋ ਉਹ ਬਾਕੀ ਸਾਰੀਆਂ ਨਿਊਜ਼ ਦੇਖਣ ਦੇ ਲਈ। ਗੁਰਦੀਪ ਬਾਠ ਦਾ ਜਿਹੜਾ ਕਾਫਲਾ ਉਸੇ ਤਰ੍ਹਾਂ ਚੱਲ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ। ਕਾਂਗਰਸ ਪਾਰਟੀ ਰੁਕੀ ਹੋਈ ਆ ਸਾਈਡ ਤੇ, ਤੇ ਗੁਰਦੀਪ ਬਾਠ ਦੇ ਜਿਹੜੇ ਸਮਰਥਨ ਨੇ, ਜਿਹੜੇ ਉਹਨਾਂ ਦੇ ਟਰੈਕਟਰ ਨੇ, ਉਹਨਾਂ ਚੋਣ ਪ੍ਰਚਾਰ ਦੇ ਵਿੱਚ ਆਏ ਹੋਏ ਨੇ, ਉਹ ਉਸੇ ਤਰ੍ਹਾਂ ਚਾਲੂ ਕੀਤੇ ਗਏ ਨੇ। ਪਰ ਇਸੇ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਜਿਹੜੇ ਚਾਹਣ ਵਾਲੇ ਨੇ, ਜਿਹੜੇ ਉਹਨਾਂ ਦੀ ਚੋਣ ਪ੍ਰਚਾਰ ਲਈ ਆਏ ਹੋਏ ਨੇ, ਉਹਨਾਂ ਨੂੰ ਪੂਰਾ ਅੱਧਾ ਘੰਟਾ ਇੱਥੇ ਰੁਕਿਆ ਹੋਇਆ ਨੂੰ ਹੋ ਗਿਆ। ਅੱਧੇ ਘੰਟੇ ਦੇ ਕਰੀਬ ਜਿਹੜੇ ਟਰੈਕਟਰ ਨੇ ਗੁਰਦੀਪ ਬਾਠ ਲੰਘ ਰਹੇ ਨੇਗੇ, ਤਾਂ ਪਰ ਹਾਲੇ ਤੱਕ ਰੁਕਣ ਦਾ ਨਾਂ ਨਹੀਂ ਲਿਆ। ਵੱਡੀ ਗਿਣਤੀ ਦੇ ਵਿੱਚ ਉਸੇ ਤਰ੍ਹਾਂ ਜਿਹੜੇ ਉਹਨਾਂ ਦੇ ਸਮਰਥਨ ਨੇ ਦੋ ਦੋ ਝੰਡੇ ਲਾ ਕੇ ਉਸੇ ਤਰ੍ਹਾਂ ਜਿਹੜੇ ਗੁਰਦੀਪ ਬਾਠ ਨੂੰ ਪਿਆਰ ਕਰਦੇ ਨੇ, ਉਹ ਅੱਗੇ ਲੰਘ ਰਹੇ ਨੇ ਤੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਾਂਗਰਸ ਪਾਰਟੀ ਵੱਲੋਂ। ਤੇ ਉਹਨਾਂ ਵੱਲੋਂ ਦੇਖਦੇ ਆਂਗੇ ਕਿ ਉਹ ਜਿਹੜਾ ਉਹਨਾਂ ਦਾ ਲਾਸਟ ਪੜਾਅ ਰੋਕਿਆ ਗਿਆ ਜਾਂ ਕੀ ਆ। ਤੇ ਲਾਸਟ ਕਹਿ ਦਈਏ ਆਪਾਂ ਗੁਰਦੀਪ ਬਾਠ ਦੇ ਹੱਕ ਦੀ ਜਿਹੜੀ ਗੱਡੀ ਸੀ ਉਹ ਲੰਘੀ ਆ। ਹੁਣ ਇਹ ਕਾਂਗਰਸ ਪਾਰਟੀ ਦੇ ਜਿਹੜੇ ਸਮਰਥਨ ਸੀ ਕਾਲੇ ਢਿੱਲੋਂ ਦੇ ਹੱਕ ਦੇ ਵਿੱਚ ਅੱਗੇ ਵਧ ਰਹੇ ਨੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਹੜਾ ਕਾਫਲਾ ਕਾਂਗਰਸ ਪਾਰਟੀ ਦਾ ਅੱਗੇ ਵਧਿਆ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹਨਾਂ ਦੇ ਚਾਹਣ ਵਾਲੇ ਲੋਕ ਨੇ, ਕਾਂਗਰਸ ਪਾਰਟੀ ਕਾਲੇ ਢਿੱਲੋਂ ਨੂੰ ਪਿਆਰ ਕਰਨ ਵਾਲੇ ਨੇ। ਤੇ ਅੱਗੇ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਦੀ ਬੱਸ ਜਿਹੜੀ ਅੱਗੇ ਲਾ ਦਿੱਤੀ ਗਈ ਆ ਤਾਂ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਹੰਗਾਮਾ ਨਾ ਹੋਵੇ।
ਬੜੀ ਹਾਂਜੀ ਲੋਕਾਂ ਵਿੱਚ ਉਤਸ਼ਾਹ ਦੇਖੋ ਤੁਸੀਂ, ਬੜਾ ਉਤਸ਼ਾਹ ਲੋਕਾਂ ਦੇ ਵਿੱਚ ਤੇ ਉਸ ਉਤਸ਼ਾਹ ਦੇ ਨਾਲ ਲੋਕ ਅੱਗੇ ਵਧ ਰਹੇ ਨੇ। ਕਾਂਗਰਸ ਪਾਰਟੀ ਦਾ ਬੜਾ ਵੱਡਾ ਹਜੂਮ ਹੈ, ਬੜਾ ਵੱਡਾ ਇਕੱਠ ਹੈ। ਤੁਸੀਂ ਦੇਖ ਸਕਦੇ ਹੋ ਕਾਂਗਰਸ ਪਾਰਟੀ ਦਾ <coughs> ਜਿਹੜੇ ਉਹਨਾਂ ਚਾਹਣ ਵਾਲੇ ਲੋਕ ਨੇ ਵੱਡੀ ਗਿਣਤੀ ਦੇ ਵਿੱਚ ਬਾਲਮੀਕ ਚੌਂਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੱਡਾ ਵੱਡਾ ਇਕੱਠ ਹੈਗਾ ਜੀ। ਜਿੰਦਾਬਾਦ ਦੇ ਨਾਅਰੇ ਲੱਗਦੇ ਨੇ, ਪਰ ਇਹ ਆਉਣ ਵਾਲੀ 20 ਤਰੀਕ ਤੈਅ ਕਰੇਗੀ ਕਿ ਇਸ ਬਰਨਾਲੇ ਦੀ ਕੁਰਸੀ ਤੇ ਕੌਣ ਬੈਠੇਗਾ ਤੇ ਕਿਹਦੇ ਸਿਰ ਤੇ ਸਿਹਰਾ ਸਜੇਗਾ। ਪਰ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਪਾਰਟੀ ਦਾ ਵੀ ਬਹੁਤ ਵੱਡਾ ਇਕੱਠ ਹੈ ਕੁਲਦੀਪ ਸਿੰਘ ਕਾਲੇ ਢਿੱਲੋਂ ਦੇ ਹੱਕ ਵਿੱਚ। ਬਜ਼ੁਰਗ, ਨੌਜਵਾਨ, ਮਾਤਾਵਾਂ, ਭੈਣਾਂ ਵੱਡੀ ਗਿਣਤੀ ਦੇ ਵਿੱਚ ਕਾਲਾ ਢਿੱਲੋਂ ਦੇ ਹੱਕ ਦੇ ਵਿੱਚ ਆਏ ਨੇ। ਤੇ ਤੁਹਾਨੂੰ ਦੱਸ ਦਈਏ ਕਿ ਛੋਟੇ ਛੋਟੇ ਨੌਜਵਾਨਾਂ ਤੋਂ ਵੱਡੀ ਉਮਰ ਦੇ ਨੌਜਵਾਨਾਂ, ਬਜ਼ੁਰਗਾਂ ਤੋਂ ਲੈ ਕੇ ਉਹੀ ਲਹਿਰ, ਉਹੀ ਉਤਸ਼ਾਹ ਤੇ ਬੜਾ ਦੇਖਣ ਨੂੰ ਮਿਲਿਆ। ਜਿੰਦਾਬਾਦ ਦੇ ਜਿਹੜੇ ਨਾਅਰੇ ਲਾਏ ਜਾ ਰਹੇ ਨੇ, ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ ਤੇ ਕਾਲਾ ਢਿੱਲੋਂ ਦੇ ਹੱਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਾਫਲਾ ਗਾ ਕਾਲੇ ਢਿੱਲੋਂ ਦੇ ਹੱਕ ਦੇ ਵਿੱਚ ਅੱਗੇ ਵਧਿਆ ਜਾ ਰਿਹਾ। ਤੇ ਗੁਰਦੀਪ ਬਾਠ ਤੋਂ ਬਾਅਦ ਕੁਲਦੀਪ ਸਿੰਘ ਕਾਲੋ ਢਿੱਲੋਂ ਦਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਆ ਅੱਗੇ ਵਧਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ। ਤੁਸੀਂ ਦੇਖ ਰਹੇ ਹੋ ਬਾਲਮੀਕ ਚੌਂਕ ਦੇ ਵਿੱਚ ਜੀ ਲੰਘ ਰਿਹਾ, ਵੱਡੀ ਗਿਣਤੀ ਦੇ ਵਿੱਚ ਇਕੱਠ ਹੈ ਕੁਲਦੀਪ ਸਿੰਘ ਕਾਲੇ ਢਿੱਲੋਂ ਦਾ ਤੇ ਬਹੁਤ ਇਕੱਠ ਹੈ ਕਾਲੇ ਢਿੱਲੋਂ ਦੇ ਵਿੱਚ ਵੀ। ਪਰ ਤੁਹਾਨੂੰ ਦੱਸ ਦਈਏ ਕਿ ਇੱਥੇ ਚਾਰ ਜਿਹੜੇ ਕੈਂਡੀਡੇਟ ਖੜੇ ਹੋਏ ਨੇ ਤੇ ਇਹ ਦੋ ਜਿਹੜੇ ਉਮੀਦਵਾਰ ਨੇ, ਜਿਹੜੇ ਦੋ ਉਮੀਦਵਾਰ ਨੇ, ਇਹ ਉਹਨਾਂ ਦਾ ਕਾਫਲਾ ਹੈਗਾ ਜਿਹੜਾ ਚੋਣ ਪ੍ਰਚਾਰ ਲਈ ਅੱਗੇ ਵਧਿਆ ਜਾ ਰਿਹਾ ਹੈਗਾ। ਕੁਲਦੀਪ ਸਿੰਘ ਕਾਲੇ ਢਿੱਲੋਂ ਦੇ ਹੱਕ ਦੇ ਵਿੱਚ ਜਿਹੜੇ ਉਹਨਾਂ ਚੋਣ ਪ੍ਰਚਾਰ ਕਰਨ ਵਾਲੇ ਨੇ, ਉਹਨਾਂ ਦੇ ਹੱਕ ਦੇ ਉਹ ਮਤਲਬ ਅੱਗੇ ਵਧ ਰਹੇ ਨੇਗੇ ਜੀ। ਤੇ ਅਸੀਂ ਤੁਹਾਨੂੰ ਦਿਖਾ ਦਈਏ ਕਿ ਨੌਜਵਾਨਾਂ ਵਿੱਚ ਬੜੀ ਲਹਿਰ ਆ ਕੁਲਦੀਪ ਸਿੰਘ ਕਾਲੇ ਢਿੱਲੋਂ ਨੂੰ ਲੈ ਕੇ। ਉਹਨਾਂ ਨੂੰ ਪਿਆਰ ਕਰਨ ਵਾਲੇ ਲੋਕ ਜਿੰਦਾਬਾਦ ਦੇ ਜਿਹੜੇ ਨਾਅਰੇ ਲਾਉਂਦੇ ਨੇ, ਬੜਾ ਉਤਸ਼ਾਹ ਲੋਕਾਂ ਦੇ ਵਿੱਚ। ਤੇ ਪਰ ਇਹ ਆਉਣ ਵਾਲੀ 20 ਤਰੀਕ ਦੱਸੇਗੀ ਕਿ ਵੀ ਜਿਹੜੀ 20 ਤਰੀਕ ਹੈ ਇਹ ਕਿਸ ਦੇ ਚਿਹਰੇ, ਕਿਸ ਦੇ ਸਿਹਰੇ ਤੇ, ਕਿਸ ਦੇ ਮਤਲਬ ਕੁਰਸੀ ਦਾ ਮਾਲਕ ਬਣੂਗਾ। ਤੇ ਅਸੀਂ ਤੁਹਾਨੂੰ ਦੱਸ ਦਈਏ ਕਿ ਹੁਣ ਕੁਲਦੀਪ ਸਿੰਘ ਕਾਲੇ ਦੀ ਢਿੱਲੋਂ ਦੀ ਕੋਠੀ ਮਤਲਬ ਅੱਗੇ ਗੱਡੀ ਆ ਰਹੀ ਹੈ ਅੱਗੇ, ਤੇ ਪਿੰਡ ਵਾਸੀ ਹੋਰ ਵੀ ਬਹੁਤ ਪਹੁੰਚੇ ਹੋਏ ਨੇ ਇੱਥੇ। ਪਿੰਡ ਜੇ ਗੱਲ ਕਰੀਏ ਮੇਰੇ ਪਿੰਡ ਟੱਲੇਵਾਲ ਦੇ ਵੀ ਨੇ ਤੇ ਹੋਰ ਵੀ ਬਹੁਤ ਉਹਨਾਂ ਸਮਰਥਨ ਨੇ ਜਿਹੜੇ ਕਾਲੇ ਢਿੱਲੋਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਆਏ ਨੇ। ਸੁੱਖੀ ਐਮਸੀ ਦੀ ਗੱਲ ਕਰੀਏ ਤਾਂ ਸੁੱਖੀ ਐਮਸੀ ਜਾ ਰਹੇ ਨੇਗੇ, ਹੋਰ ਵੀ ਸਾਡੇ ਪਿੰਡ ਟੱਲੇਵਾਲ ਤੋਂ ਨੇ। ਤੇ ਵੱਡੀ ਗਿਣਤੀ ਦੇ ਵਿੱਚ ਕੁਲਦੀਪ ਸਿੰਘ ਕਾਲਾ ਢਿੱਲੋਂ ਤੇ ਹੋਰ ਵੀ ਜਿਹੜੇ ਸਮਰਥਨ ਨੇ, ਮੇਰੇ ਦੋਸਤ ਨੇ, ਚਾਹਵਾਨ ਨੇ, ਜਗਤਾਰ ਟੱਲੇਵਾਲ ਤੋਂ ਤੇ ਹੋਰ ਵੀ ਇਸ ਤਰ੍ਹਾਂ ਬਹੁਤ ਨੇ। ਤੇ ਵੱਡੀ ਗਿਣਤੀ ਦੇ ਵਿੱਚ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਤੇ ਪ੍ਰਤਾਪ ਸਿੰਘ ਬਾਜਵਾ ਤੇ ਕੁਲਦੀਪ ਸਿੰਘ ਕਾਲਾ ਢਿੱਲੋਂ ਤੇ ਵਿਜੇਂਦਰ ਸਿੰਗਲਾ ਜੀ ਚੋਣ ਪ੍ਰਚਾਰ ਦੇ ਵਿੱਚ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਪਹੁੰਚੇ ਨੇਗੇ ਤੇ ਉਹ ਵੀ ਵੱਡੀ ਗਿਣਤੀ ਦੇ ਵਿੱਚ ਅੱਜ ਉਹਨਾਂ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰ ਰਹੇ ਨੇ। ਤੇ ਤੇ ਤੁਹਾਨੂੰ ਦੁਬਾਰੇ ਦੱਸ ਦਈਏ, ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਹੱਕ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਵਿਜੇਂਦਰ ਸਿੰਗਲਾ ਜੀ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਪਹੁੰਚੇ ਨੇਗੇ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਨੇ ਜਿਹੜੇ ਅੱਜ ਉਹਨਾਂ ਦੇ ਹੱਕ ਦੇ ਵਿੱਚ ਵੱਡੀ ਲੀਡ ਦੇ ਵਿੱਚ ਕਾਲਾ ਸਿੰਘ ਢਿੱਲੋਂ ਦੇ ਲੋਕ ਹੱਕ ਦੇ ਵਿੱਚ ਮਤਲਬ ਅੱਗੇ ਵਧ ਰਹੇ ਨੇਗੇ। ਤਾਂ ਅਸੀਂ ਤੁਹਾਨੂੰ ਸਾਰੀ ਅਪਡੇਟ ਦਿਖਾਵਾਂਗੇ, ਤੁਸੀਂ ਸਾਡੇ ਨਾਲ ਜੁੜੇ ਰਹੋ ਉਹ ਸਾਰਾ ਕੁਝ ਦੇਖਣ ਦੇ ਲਈ ਜੀ। ਤੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ, ਲੋਕ ਨੱਚ ਕੇ ਭੰਗੜੇ ਪਾ ਰਹੇ ਨੇ, ਖੁਸ਼ੀ ਮਨਾ ਰਹੇ ਨੇ। ਤਾਂ ਅੱਜ ਹੀ ਮਤਲਬ ਕਾਲੇ ਢਿੱਲੋਂ ਲਈ ਕਹਿ ਰਹੇ ਨੇ ਕਿ ਸਾਡੀ ਜਿਹੜੀ ਜਿੱਤ ਆ ਪੱਕੀ ਹੈਗੀ। ਦੇਖਣਾ ਇਹ ਹੈ ਕਿ ਆਉਣ ਵਾਲੀ ਜਿਹੜੀ 20 ਤਰੀਕ ਹੈ ਤਾਂ ਉਹਦੇ ਵਿੱਚ ਲੋਕ ਕਿਹਨਾਂ ਨੂੰ ਸਮਰਥਨ ਦਿੰਦੇ, ਇੱਕ ਵੱਡੀ ਗਿਣਤੀ ਕਿਵੇਂ ਜਿੱਤ ਰਹੇ ਨੇਗੇ। ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਜਿੱਤ ਰਹੇ ਨੇਗੇ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੋਏ ਨੇ ਤੇ ਕਾਲਾ ਢਿੱਲੋਂ ਦਾ ਕਾਫਲਾ ਜਿਹੜਾ ਅੱਗੇ ਵਧਦਾ ਹੋਇਆ ਸ਼ਹੀਦ ਭਗਤ ਸਿੰਘ ਪਾਰਕ, ਹਾਂਜੀ, ਤੇ ਅੱਗੇ ਵਧ ਰਿਹਾ ਹੈਗਾ। ਅਸੀਂ ਤੁਹਾਨੂੰ ਦਿਖਾਵਾਂਗੇ ਜਿਹੜੇ ਵੱਡੀ ਗਿਣਤੀ ਜਿਹੜਾ ਕਾਫਲਾ ਅੱਗੇ ਵਧ ਰਿਹਾ ਹੈਗਾ।